ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਇਹ ਵੀਡੀਓ ਮੈਨੂੰ ਲੱਗਦਾ ਪਹਿਲੀ ਹੋਈ ਹੋਊਗੀ ਪੰਜਾਬੀ ਦੇ ਵਿੱਚ ਤੇ Honda C B ਦੋ ਸੌ X ਇਹ ਲਏ ਨੂੰ ਮੈਨੂੰ ਹੋ ਗਏ ਅੱਠ ਮਹੀਨੇ, ਤੇ ਜਿਵੇਂ ਵੀ ਮੇਰਾ ਐਕਸਪੀਰੀਅੰਸ ਸੀਗਾ, ਇਹਦੀਆਂ ਕਮੀਆਂ, ਇਹਦੇ ਫਾਇਦੇ, ਉਹ ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ। ਤੇ ਮੋਟਰਸਾਈਕਲ ਜਿਹੜਾ ਮੇਰਾ ਇਹ ਚੱਲ ਚੁੱਕਿਆ ਲਗਭਗ ਦਸ ਹਜ਼ਾਰ ਕਿਲੋਮੀਟਰ, ਤਿੰਨ ਸਰਵਿਸਾਂ ਇਹਦੀਆਂ ਹੋ ਚੁੱਕੀਆਂ ਨੇ। ਕੁਛ ਮੇਰੇ ਨਾਲ ਐ ਹੁੰਦਾ ਵੀ ਪਹਾੜਾਂ ਦੇ ਵਿੱਚ ਹੀ ਜ਼ਿਆਦਾਤਰ ਮੈਂ ਜਾਂਦਾ, ਟੂਰ ਕਰਦਾ, ਉੱਥੇ ਰਫ ਵੀ ਚਲਾਉਂਦੇ ਆ, ਮਤਲਬ ਸਪੀਡਿੰਗ ਤਾਂ ਨਹੀਂ ਕਰਦੇ, ਮਿੱਟੀ ਘੱਟਾ ਹੁੰਦਾ, ਆਫ ਰੋਡਿੰਗ ਜੀ ਹੋ ਜਾਂਦੀ ਹੈ। ਇਸ ਕਰਕੇ ਮੈਂ ਸਰਵਿਸ ਟਾਈਮ ਤੋਂ ਥੋੜਾ ਪਹਿਲਾਂ ਹੀ ਕਰਾ ਲੈਂਦਾ। ਉਹਦੇ ਵਿੱਚ ਆਏ ਆ ਵੀ ਇੰਜਣ ਦਾ ਫਾਇਦਾ ਹੋ ਜਾਂਦਾ, ਆਪਣਾ ਹੀ ਫਾਇਦਾ। ਟਾਈਮ ਪਹਿਲਾਂ ਕਰਾ ਲਓ, ਲੇਟ ਨਾਲ ਨਾ ਨੁਕਸਾਨ ਹੀ ਹੁੰਦਾ, ਤੁਹਾਨੂੰ ਪਤਾ ਹੈ। ਕੈਮਰੇ ਦੇ ਪਿੱਛੇ ਮੇਰਾ ਦੋਸਤ ਖੜਾ ਹੱਸ ਰਿਹਾ ਹੈ, ਕਿਉਂਕਿ ਅਸੀਂ ਇਹ ਕੰਮ ਕਦੇ ਕੀਤਾ ਨਹੀਂ, ਪਹਿਲੀ ਵਾਰ ਕਰ ਰਹੇ ਹਾਂ। ਦੰਦ ਨਿਕਲ ਰਹੇ ਨੇ ਉਹਦੇ ਵੀ, ਮੇਰੇ ਵੀ, ਤੇ ਕੋਈ ਗੱਲ ਨਹੀਂ। ਇਹ ਮੋਟਰਸਾਈਕਲ ਦੋ ਸੌ ਸੀਸੀ ਇੰਜਣ ਦੇ ਨਾਲ ਆਂਦਾ, ਪਰ ਐਕਚੁਅਲ ਦੇ ਵਿੱਚ ਇਹ ਇੱਕ ਸੌ ਚੁਰਾਸੀ ਪੁਆਇੰਟ ਚਾਰ ਹੀ ਹੁੰਦਾ, ਪੂਰਾ ਦੋ ਸੌ ਸੀਸੀ ਨਹੀਂ ਹੁੰਦਾ। ਬਾਰਾਂ ਲੀਟਰ ਦਾ ਇਹਦਾ ਫਿਊਲ ਟੈਂਕ ਹੈ। ਚਾਲੀ ਦੀ ਐਵਰੇਜ ਕੰਪਨੀ ਕਹਿੰਦੀ ਹੈ, ਪਰ ਚਾਲੀ ਤੋਂ ਇਹ ਵੱਧ ਦੇ ਦਿੰਦਾ ਜੇ ਤੁਸੀਂ ਆਰਾਮ ਨਾਲ ਚਲਾਓ। ਬਾਕੀ ਆਪਣੇ ਆਪਣੇ ਚਲਾਵੇ ਤੇ ਹੁੰਦਾ। ਚਾਲੀ ਤੋਂ ਵੀ ਵੱਧ ਐਵਰੇਜ ਹੈ ਮੈਂ ਲਈ ਹੋਈ ਹੈ, ਇਸ ਤੋਂ ਪੰਤਾਲੀ ਤੱਕ ਵੀ ਗਿਆ ਹੋਇਆ। ਬਾਕੀ ਟਾਇਰ ਇਹਦੇ ਬਹੁਤ ਵਧੀਆ ਹੁੰਦੇ ਨੇ, ਕੰਪਨੀ ਵੱਲੋਂ ਹੀ ਹੈ। ਜਿਹੜੀ ਟਾਇਰ ਦਾ ਸਾਈਜ਼ ਹੈ ਇੱਕ ਸੌ ਚਾਲੀ ਪੁਆਇੰਟ ਸੱਤਰ ਹੈ। ਸਲਿੱਪ ਹੋ ਜਾਊਗਾ ਇਹ ਤਾਂ ਭੁੱਲ ਹੀ ਜਾਓ, ਬਾਰਿਸ਼ ਹੋਵੇ, ਮਿੱਟੀ ਹੋਵੇ, ਰੇਤਾ ਹੋਵੇ, ਸਲਿੱਪ ਨਹੀਂ ਇਹ ਕਰਦੇ ਹੈਗੇ। ਡਿਸਕ ਬ੍ਰੇਕ ਆ ਜਾਂਦੀ ਹੈ ਅੱਗੇ ਪਿੱਛੇ, A B S ਹੈਗਾ। ਬਸ ਇਹਦੀ ਕਮੀ ਕੀ ਹੈ ਵੀ ਇਹਦਾ ਲਾਈਟ ਹੈ ਜਿਹੜੀ ਕੰਪਨੀ ਵੱਲੋਂ ਆਉਂਦੀ ਹੈ, ਉਹ ਕਾਫੀ ਜ਼ਿਆਦਾ ਘੱਟ ਹੈ, ਤੇ ਤੁਹਾਨੂੰ ਐਕਸਟਰਾ ਲਾਈਟ ਲਵਾਣੀ ਓ ਪਊਗੀ। ਕੰਫਰਟੇਬਲ ਦੀ ਗੱਲ ਕਰੀਏ, ਸੀਟਾਂ ਇਹਨਾਂ ਦੀਆਂ ਅੱਗੇ ਵਾਲੀ ਪਿੱਛੇ ਵਾਲੀ ਦੋਨੋਂ ਹੀ ਠੀਕ ਨੇ। ਪਿੱਛੇ ਵਾਲੀ ਥੋੜੀ ਜਿਹੀ ਆਇਆ ਵੀ ਪਿੱਛੇ ਬੰਦਾ ਮੈਂ ਕਦੇ ਬਿਠਾਇਆ ਨਹੀਂ, ਤੇ ਜੇ ਕਦੇ ਮੈਂ ਆਪ ਬੈਠਿਆ ਤਾਂ ਥੋੜਾ ਜਿਹਾ ਲੱਗਦਾ ਵੀ ਅਨਕੰਫਰਟੇਬਲ ਆ, ਪਰ ਇਹ ਜਿਹੜੀ ਡਰਾਈਵਰ ਦੀ ਸੀਟ ਆ ਬਹੁਤ ਕੰਫਰਟੇਬਲ ਆ। ਮੈਂ ਇਹਦੇ ਨਾਲ ਹੇਮਕੁੰਟ ਸਾਹਿਬ ਦਾ ਜਿਹੜਾ ਹੈਗਾ ਸਫ਼ਰ ਇੱਕ ਦਿਨ ਦੇ ਵਿੱਚ ਵੀ ਕੀਤਾ ਹੋਇਆ। ਸਵੇਰੇ ਚਾਰ ਵਜੇ ਮੈਂ ਗੋਬਿੰਦ ਘਾਟ ਤੋਂ ਚੱਲ ਕੇ ਸ਼ਾਮ ਨੂੰ ਸੱਤ ਵਜੇ ਮੈਂ ਪਟਿਆਲੇ ਇਹ ਬਾਈਕ ਦੇ ਉੱਪਰ ਕੀਤਾ ਹੋਇਆ। ਇਹਦਾ ਗਰਾਊਂਡ ਕਲੀਅਰੈਂਸ ਆ ਜਿਹੜਾ ਵੀ ਕਹਿ ਲਓ ਤੁਸੀਂ, ਇਹ ਉਚਾਈ ਹੁੰਦੀ ਹੈ, ਇਹ ਇੱਕ ਸੌ ਸਤਾਹਠ ਐਮ ਐਮ ਹੈ। ਇਹ ਥੋੜੀ ਜਿਹੀ ਜੇ ਜ਼ਿਆਦਾ ਹੋਵੇ ਤਾਂ ਵਧੀਆ, ਕਿਉਂਕਿ ਸਪੀਡ ਬ੍ਰੇਕਰ ਦੇ ਉੱਪਰੋਂ ਜਦੋਂ ਇਹਨੂੰ ਲੰਘਾਉਂਦੇ ਆ, ਇਹ ਕਿਤੇ ਨਾ ਕਿਤੇ ਇਹਦਾ ਸਟੈਂਡ ਸਟੈਂਡ ਹੋਰ ਵੀ ਜ਼ਿਆਦਾ ਨੀਚੇ ਹੁੰਦਾ, ਉਹ ਟੱਚ ਹੋ ਜਾਂਦਾ। ਇਹ ਦੋ ਹਜ਼ਾਰ ਚੌਵੀ ਦੇ ਵਿੱਚ ਮੈਂ ਇਹ ਬਾਈਕ ਖਰੀਦਿਆ ਸੀਗਾ, ਉਦੋਂ ਇੱਕ ਲੱਖ ਚੁਰਾਸੀ ਹਜ਼ਾਰ ਦੇ ਵਿੱਚ ਔਨ ਰੋਡ ਮਿਲ ਜਾਂਦਾ ਸੀ। ਹੁਣ ਥੋੜਾ ਜਿਹਾ ਇਹਦਾ ਰੇਟ ਵਧਿਆ ਉਹਦੇ ਵਿੱਚ, ਪਰ ਤੁਹਾਨੂੰ ਫੀਚਰ ਮਿਲ ਜਾਣਗੇ ਡਿਸਪਲੇ ਦੇ ਵਿੱਚ ਕੁਛ, ਇਹਦੇ ਟਰੈਕਸ਼ਨ ਕੰਟਰੋਲ ਵਗੈਰਾ, ਮੋਡ ਚੇਂਜ ਕਰ ਸਕਦੇ ਹੋ ਤੁਸੀਂ, ਬਲੂਟੁੱਥ ਆ ਗਿਆ ਇਹਦੇ ਵਿੱਚ ਤੇ ਚਾਰਜਰ ਵੀ ਆ ਗਿਆ। ਇਹ ਵਾਲੇ ਮਾਡਲ ਦੇ ਵਿੱਚ ਨਹੀਂ ਹੈਗੇ, ਜਿਹੜਾ ਨਵਾਂ ਮਾਡਲ ਆਇਆ ਉਹਦੇ ਵਿੱਚ ਇਹ ਚੀਜ਼ਾਂ ਮਿਲ ਜਾਣਗੀਆਂ ਤੁਹਾਨੂੰ।
ਇਹ ਬਾਈਕ ਦੇ ਉੱਪਰ ਮੈਂ ਸੋਲੋ ਟਰੈਵਲ ਬਹੁਤ ਕੀਤਾ, ਲੰਬੇ ਲੰਬੇ ਟੂਰ ਕੀਤੇ ਨੇ, ਸੱਤ ਸੌ ਕਿਲੋਮੀਟਰ ਇੱਕ ਦਿਨ ਦੇ ਵਿੱਚ ਵੀ ਕੀਤਾ ਹੋਇਆ ਪਹਾੜਾਂ ਦੇ ਵਿੱਚ। ਬਹੁਤ ਹੀ ਕੰਫਰਟੇਬਲ ਆ, ਤੁਸੀਂ ਜਿਵੇਂ ਮਰਜ਼ੀ ਇਹਨੂੰ ਲੰਬਾ ਚਲਾਓ। ਸੀਟ ਅੱਛੀ ਹੈ ਇਹਦੀ, ਥਕਾਵਟ ਨਹੀਂ ਮਹਿਸੂਸ ਹੁੰਦੀ ਤੇ ਚਲਾਉਣ ਦੇ ਵਿੱਚ ਇੰਨਾ ਕੁ ਜ਼ਿਆਦਾ ਸਮੂਥ ਹੈ ਵੀ ਜਿਹੜਾ ਇਹਦਾ weight ਹੈ ਉਹ ਤੁਹਾਨੂੰ ਮਹਿਸੂਸ ਹੀ ਨਹੀਂ ਹੋਊਗਾ।
ਸੀਟਿੰਗ ਪੋਰਸ਼ਨ ਇਹਦਾ ਬਹੁਤ ਵਧੀਆ, ਤੁਹਾਡੀ ਰਾਈਡ ਨੂੰ ਹੋਰ ਵੀ ਜ਼ਿਆਦਾ ਕੰਫਰਟੇਬਲ ਕਰ ਦਿੰਦਾ।
ਜਿੰਨਾ ਕੁ ਮੈਂ ਇਹ ਬਾਈਕ ਨੂੰ ਚਲਾਇਆ, ਜੇ ਮੈਂ ਤੁਹਾਨੂੰ ਆਪਣਾ ਓਪੀਨੀਅਨ ਦਵਾਂ, ਇਹ ਮੋਟਰਸਾਈਕਲ ਰੇਟ ਦੇ ਹਿਸਾਬ ਨਾਲ ਬਹੁਤ ਵਧੀਆ, ਪਾਕਟ ਫਰੈਂਡਲੀ ਹੈ। ਸਰਵਿਸ ਇਹਦੀ ਕੋਈ ਜ਼ਿਆਦਾ ਮਹਿੰਗੀ ਨਹੀਂ ਹੁੰਦੀ ਹੈਗੀ, ਪੰਦਰਾਂ ਸੌ ਦੇ ਵਿੱਚ ਤੁਹਾਡਾ ਸਰ ਜੂਗਾ ਸਰਵਿਸ, ਜੇ ਕੋਈ ਐਕਸਟਰਾ ਸਮਾਨ ਨਾ ਪਵਾਓ ਤਾਂ। ਔਰ ਐਵਰੇਜ ਪੱਖੋਂ ਵੀ ਵਧੀਆ, ਲਾਈਟ weight ਆ, ਖਰਚਾ ਬਹੁਤ ਘੱਟ ਆ। ਮਨਾਲੀ ਦਾ ਪੰਦਰਾਂ ਸੌ ਰੁਪਏ ਦੇ ਤੇਲ ਦੇ ਨਾਲ ਇਹ ਇਹਦਾ ਅਪ ਡਾਊਨ ਹੋ ਜਾਂਦਾ, ਜਿੱਥੇ ਮੇਰੇ ਨਾਲ ਦੇ ਦੋਸਤਾਂ ਨੇ ਦੋ ਦੋ ਟੈਂਕੀਆਂ ਲਾਤੀਆਂ ਸੀਗੀਆਂ, ਲਗਭਗ ਤਿੰਨ ਤਿੰਨ ਹਜ਼ਾਰ ਦਾ ਉਹਨਾਂ ਨੇ ਫਿਊਲ ਪਵਾ ਲਿਆ ਸੀ। ਬਾਕੀ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ? ਪੰਜਾਬੀ ਦੇ ਵਿੱਚ ਪਹਿਲੀ ਵਾਰ ਬਣਾਈ ਗਈ ਆ ਤੇ ਮੈਂ ਵੀ ਇੱਦਾਂ ਦੀ ਵੀਡੀਓ ਪਹਿਲੀ ਵਾਰ ਬਣਾਈ ਆ। ਮੱਛਰ ਲੜਨ ਲੱਗ ਗਿਆ ਮੇਰੇ, ਹਨੇਰਾ ਹੋ ਗਿਆ, ਹੁਣ ਮੈਂ ਜਾਣਾ। ਲੈਣਾ ਲਓ ਵੀਰੇ, ਨਹੀਂ ਲੈਣਾ ਨਾ ਲਓ, ਤੁਹਾਡੀ ਮਰਜ਼ੀ ਆ। ਮੈਨੂੰ ਵਧੀਆ ਲੱਗਿਆ, ਮੈਂ ਲੈ ਲਿਆ, ਗੱਲ ਖਤਮ। ਲਾਈਕ, ਸ਼ੇਅਰ, ਕਮੈਂਟ ਕਰੋ, ਵੀਡੀਓ ਆਪਣੇ ਯਾਰਾਂ ਮਿੱਤਰਾਂ 'ਚ ਉਹ ਕਰ ਦਿਓ ਅੱਗੇ ਸ਼ੇਅਰ। ਵੈਸੇ ਇਹੀ ਕੁਛ ਹੈ ਜੀ ਸਾਡੇ ਕੋਲੇ, ਪਹਿਲੀ ਵਾਰੀ ਵੀਡੀਓ ਬਣਾਈ ਹੈ, ਅੱਗੇ ਨੂੰ ਸੁਧਾਰ ਹੋ ਜਾਏਗਾ, ਕੇਰਾਂ ਤਾਂ ਆਹੀ ਕੁਛ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਰਾਂ ਲੀਟਰ ਦਾ ਇਹਦਾ ਫਿਊਲ ਟੈਂਕ ਆ। ਪਰ ਪਟਾਕੇ ਚਲਾ ਲਓ ਤੁਸੀਂ ਹਿਸਾਬ ਨਾਲ ਵੀ, ਚਲਾਵੇ ਦੇ ਹਿਸਾਬ ਨਾਲ ਵੀ।